ਪਿੰਡ ਸਾਦਿਕ ਵਿਖੇ ਜੰਡ ਸਾਹਿਬ ਰੋਡ ਤੇ ਨਿਊ ਗੱਖੜ ਕਲਾਥ ਹਾਊਸ ਤੇ ਕੱਪੜਿਆਂ ਨੂੰ ਮੋੜਨ ਪਿੱਛੇ ਲੜਾਈ ਹੋਈ। ਲੜਾਈ ਦੌਰਾਨ ਮਿੰਟੂ ਦੇ ਸੱਟਾਂ ਵੱਜੀਆਂ ਤੇ ਮਿੰਟੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਮੇਰੀ ਦੁਕਾਨ ਤੇ ਕੱਪੜੇ ਮੋੜਨ ਆਏ ਸੀ ਤੇ ਮੈਂ ਕਿਹਾ ਵੀ ਏਜੰਟ ਆਉਣਗੇ ਤੇ ਕੱਪੜੇ ਵਾਪਸ ਹੋ ਜਾਣਗੇ, ਪਰ ਉਹਨਾਂ ਨੇ ਉਹ ਮੇਰੇ ਗਲ ਪੈ ਗਏ ਅਤੇ ਸ਼ੀਸ਼ਾ ਦੁਕਾਨ ਦਾ ਤੋੜ ਦਿੱਤਾ ਅਤੇ ਸੱਟਾਂ ਮਾਰ ਕੇ ਉਹ ਫਰਾਰ ਹੋ ਗਏ। ਤੁਸੀਂ ਦੇਖ ਰਹੇ ਹੋ ਕੇ ਐਸ ਕੇ ਨਿਊਜ਼ ਤੋਂ ਸਾਦਿਕ ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਇਹ ਰਿਪੋਰਟ।
ਉੱਨੀ ਕੀ ਫਰਕ ਹੈ, ਫਿਰ ਵੀ ਚਲੇ ਜੇ ਤੁਹਾਨੂੰ ਲੱਗਦਾ ਤਾਂ ਆਪਾਂ ਖੁਦ ਚੇਂਜ ਕਰ ਦਾਂਗੇ। ਉਹ ਪੰਜ ਛੇ ਜਣੇ ਐਸੀ ਜਿਵੇਂ ਲੜਨ ਦੇ ਮੂਡ 'ਚ ਆਏ ਹੁੰਦੇ ਆ। ਉਹਨਾਂ ਨੇ ਆਉਣ ਸਾਰ ਇੱਥੇ ਕੜਾ ਕੂੜਾ ਪਾਇਆ ਜਾਂ ਕੁਛ ਹੱਥ ਸੀ, ਉਹਨੇ ਸ਼ੀਸ਼ਾ ਭੰਨਤਾ, ਸ਼ੀਸ਼ੇ ਤੇ ਮਾਰਿਆ, ਲੱਤ ਲੱਤ ਮਾਰੀ, ਹਾਂ ਲੱਤ ਮਾਰੀ ਅੰਦਰੋਂ ਨਿਕਲ ਕੁਛ ਆਇਆ।
ਲੱਤ ਮਾਰੀ, ਲੱਤ ਅੰਦਰਲੇ ਪਾਸੋਂ ਲੱਤ ਮਾਰੀ ਐ। ਅੰਦਰੋਂ ਲੱਤ ਮਾਰ ਕੇ ਉਹ ਵੀਡੀਓ 'ਚ ਆਇਆ ਉਹਦੀ ਫੋਟੋ ਥੋੜੀ।
ਹਾਂ ਅੱਛਾ, ਉਹ ਲੱਤ ਮਾਰੀ ਡਿੱਗ ਪਿਆ। ਮਿੰਟੂ ਉੱਠ ਕੇ ਕਹਿੰਦਾ ਵੀ ਤੁਸੀਂ ਇਹਨੂੰ ਕਿਉਂ ਭੰਨਦੇ ਪਏ, ਕੀ ਦਿੱਕਤ ਹੈ, ਜੋ ਬ੍ਰਦਰ ਇੱਥੇ ਦੁਕਾਨ ਤੇ। ਤੇ ਉਸ ਤੋਂ ਬਾਅਦ ਕੁੱਟਣ ਪੈ ਗਏ।
ਕੌਣ ਸੀ ਬੰਦੇ?
ਇੱਕ ਤਾਂ ਸੀ ਇੱਥੇ ਜਿਮ 'ਚ, ਜਿਮ ਸੀ ਉਹਦੀ ਮੁੰਡੇ ਦੀ, ਕੁਲਵੰਤ ਸਿੰਘ ਢਿੱਲੋਂ ਹੈ ਮੁੰਡੇ ਦਾ ਨਾਂ, ਤੇ ਚਾਰ ਪੰਜ ਮੁੰਡੇ ਕੌਣੀ ਦੇ ਸੀਗੇ। ਰੌਲਾ ਜਿਹੜਾ ਸੂਟ ਲੈ ਕੇ ਆਇਆ ਸੀ ਉਹ ਕੌਣੀ ਦਾ ਮੁੰਡਾ ਸੀ।
ਪਤਾ ਕਿੰਨਾ ਮੁੰਡਾ
ਉਹਦਾ ਨਾਂ, ਉਹਦੇ ਫਾਦਰ ਦਾ ਨਾਮ ਸ਼ਾਇਦ ਵਰਿੰਦਰਪਾਲ ਹੈ ਜਾਂ ਉਹ ਮੁੰਡੇ ਦਾ ਉਹਦਾ ਉਹਨਾਂ ਮੋਬਾਈਲ ਨੰਬਰ ਹੈਗਾ ਉਹਨਾਂ ਕੋਲ, ਕਿਉਂਕਿ ਉਹਨਾਂ ਦਾ ਖਾਤਾ ਵੀ ਹੈਗਾ ਸਾਡੇ ਕੋਲ।
ਮੁੰਡੇ ਦਾ ਨਾਮ ਵਰਿੰਦਰ ਦੱਸਿਆ ਸੀ। ਮੁੰਡੇ ਦਾ ਨਾਮ ਇਹਨੂੰ ਨੀਲੂ ਨੂੰ ਪਤਾ ਹੋਊਗਾ ਇਹਨਾਂ ਕੌਣੀ ਦਾ ਹੀ ਹੈ।
ਹੈਂ। ਤੇ ਇੱਥੇ ਉਹਨਾਂ ਪਿੰਡ ਦਾ ਮੁੰਡਾ ਦੁਕਾਨ ਤੇ ਮੁਲਾਜ਼ਮ ਸੀ ਇੱਕ ਦੋ, ਉਹਨਾਂ ਦੇ ਘਰ ਉਹ ਛਡਾਉਂਦੇ ਸੀ, ਉਹਨਾਂ ਦੇ ਸੱਟਾਂ ਸੁੱਟਾਂ ਮਾਰ ਕੇ ਕਾਫੀ, ਉਹ ਵੀ ਖੜੇ। ਹਾਂਜੀ, ਆਹ ਦੇਖੋ ਇਹਦੇ ਵੀ ਸੱਟ ਵੱਜੀ ਇਹਨੂੰ।
ਕੀ ਗੱਲ ਹੋਈ? ਕੌਣ ਸੀ ਬੰਦੇ?
ਇਹ ਲੋਕ ਕੌਣੀ ਦੇ ਹੀ ਮੁੰਡੇ ਸੀਗੇ।
ਕੀ ਨਾਮ ਹੈ?
ਦੋਨੋਂ ਕੁੜਤੇ ਪਜਾਮੇ ਤੋਂ ਹੀ ਨਾ ਨਾ
ਨਹੀਂ ਨਾ ਹਾਂ, ਉਹਨੇ ਫੁਟੇਜ ਆਈ ਉਹਨਾਂ ਦੀ, ਕੈਮਰੇ 'ਚ ਆਈ ਹੈ ਜੀ, ਅੰਦਰ ਵੀ ਆਈ।
ਕੌਣ ਪੁੱਛਣਾ ਨੀ ਉਹਦੇ ਫਾਦਰ ਦਾ ਉਹਦਾ ਕੀ ਨਾਮ ਪਿਓ ਦਾ?
ਉਹ ਜਦੋਂ ਆਪਾਂ ਉਹਨਾਂ ਨੂੰ ਪਿਓ ਦਾ ਨਾਂ ਜਾਂ ਜੀ ਨਾਂ ਨਹੀਂ ਪੂਰਾ ਪਤਾ, ਵਰਿੰਦਰਪਾਲ ਅਕਾਊਂਟ ਉਹਨਾਂ ਦਾ, ਵਰਿੰਦਰਪਾਲ ਉਹਨਾਂ ਦਾ ਨਾਂ ਕੋਈ, ਉਹਨਾਂ ਦੇ ਫੋਨ ਨੰਬਰ ਹੈਗਾ। ਜਿਹੜਾ ਮੁੰਡਾ ਉਹਦਾ ਪਤਾ ਆਪਾਂ ਨੂੰ, ਜਿਹੜਾ ਕੁਲਵੰਤ ਸਿੰਘ ਹੈ, ਉਹਨੂੰ ਸਾਰੇ ਬੰਦੇ ਪਤਾ ਕਿਉਂਕਿ ਉਹ ਨਾਲ ਆਇਆ ਸੀ ਉਹਨਾਂ ਦੀ ਉਹ ਸਪੋਰਟ।
ਕੌਣ ਉਹਦਾ ਘਰ ਪਤਾ?
ਉਹਦਾ ਘਰ ਹਾਂਜੀ ਇੱਥੇ ਮੁੰਡੇ ਨੂੰ ਪਤਾ ਹੈਗਾ ਸਾਰਿਆਂ ਨੂੰ। ਕੌਣ ਦਾ ਮੁੰਡਾ ਇੱਥੇ ਸਾਦਕ ਦਾ ਹੀ ਜੀ, ਜਿਹੜਾ ਜਿਹੜਾ
ਕੀ ਦਾ ਨਾਂ? ਉਹ ਉਹਦਾ ਘਰ ਕਿੱਥੇ ਸਾਦਕ ਵਾਲੇ ਦਾ?
ਸਾਦਕ ਕੁਲਵੰਤ ਦਾ ਪਤਾ ਘਰ ਕਿਸੇ ਨੂੰ ਕੋਈ? ਉਹ ਆਪਣੀ ਦੁਕਾਨ ਤੇ, ਦੂਸਰੀ ਦੁਕਾਨ ਤੇ ਮੁੰਡਾ ਹੈਗਾ, ਉਹਨੂੰ ਪਤਾ ਕੁਲਵੰਤ ਜਿਹੜਾ ਜਿੰਮ।
ਕੁਲਵੰਤ ਜੰਮਾ।
ਹਾਂ, ਕਦੋਂ ਲੜਾਈ ਹੋਈ ਬਾਈ ਜੀ?
ਬਾਈ ਜੀ, ਅੱਜ ਹੀ ਹੋਈ ਸੀ।
ਕਿੰਨੇ ਕੁ ਵਜੇ?
ਅਹ ਦੋ ਘੰਟੇ ਪਹਿਲਾਂ ਦੀ ਗੱਲ ਹੈ।
ਅੱਛਾ, ਤੇ ਕੀ ਨਾਂ ਕੀ ਉਹਨਾਂ ਦਾ ਜਿਹਨਾਂ ਸੱਟਾਂ ਮਾਰੀਆਂ ਤੁਹਾਡੇ?
ਵਰਿੰਦਰ ਸਿੰਘ, ਕੁਲਵੰਤ ਸਿੰਘ।
ਪਿੰਡ?
ਅਹ ਕੌਣੀ ਦਾ ਹੈ।
ਤੇ ਦੂਜਾ?
ਦੂਜਾ ਜਿੰਮ ਵਾਲਾ ਮੁੰਡਾ ਸੀਗਾ ਜਿਹੜਾ ਢਿੱਲੋਂ ਜਿੰਮ ਵਾਲਾ।
ਅੱਛਾ।
ਕੁਲਵੰਤ ਸਿੰਘ ਉਹਦਾ।
ਕੁਲਵੰਤ ਸਿੰਘ। ਤੇ ਕੀ ਗੱਲ ਕੀ ਹੋਈ ਸੀ?
ਉਹ ਕੱਪੜੇ ਲੈ ਕੇ ਗਏ ਸੀ ਕਿਤੇ।
ਅੱਛਾ।
ਕਹਿੰਦੇ ਖਰਾਬ ਹੋ ਗਏ।
ਹੂੰ।
ਉਹ ਮੈਂ ਕਿਹਾ ਵੀ ਏਜੰਟ ਨੂੰ ਦਿਖਾ ਲਾਂਗੇ।
ਹੂੰ।
ਕਹਿੰਦੇ ਮੈਂ ਹੁਣੇ ਲੈ ਕੇ ਜਾਣਾ, ਮੇਰੇ ਗਲ ਕਹਿੰਦੇ ਤੈਨੂੰ ਦੇਖ ਲਾਂਗੇ। ਜਾਣ ਲੱਗੇ ਸ਼ੀਸ਼ਾ ਭੰਨਤਾ ਦੁਕਾਨ ਦਾ। ਮੈਂ ਮਗਰ ਗਿਆ, ਮਗਰ ਉੱਥੇ ਜਾ ਕੇ ਗਲ ਪੈ ਗਏ।
ਹੂੰ।
ਕੋਈ ਹਥਿਆਰ ਬਾਹਰ ਰੱਖੀ ਬੈਠੇ ਕੋਈ।
ਅੱਛਾ, ਪਹਿਲਾਂ ਹੀ ਤਿਆਰੀ ਸੀ?
ਹਾਂ, ਕੋਈ ਤਿਆਰੀ ਸੀਗੀ।
ਹੂੰ।
ਪਹਿਲਾਂ ਹੋ ਕੇ ਮੁੜ ਕੇ ਗਏ, ਫਿਰ ਦੁਬਾਰਾ ਆਏ ਉਹ।
ਹੂੰ।
ਤੇ ਉਹ ਸਿਰ 'ਚ ਮਾਰਿਆ ਕੁਛ ਉਹਨਾਂ ਨੇ ਮੇਰੇ।
ਹੁਣ ਕੀ ਮੰਗ ਕਰਦੇ ਹੋ?
ਉਹ ਬਣਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ।
ਕਿੱਥੇ ਕਿੱਥੇ ਸੱਟਾਂ? ਬਾਂਹ ਵੀ ਟੁੱਟ ਗਈ?
ਹਾਂ, ਬਾਂਹ- ਬਾਂਹ
ਫ੍ਰੈਕਚਰ ਆ।